ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਭ ਦਾ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਗੱਲ ਕਰਦੇ ਆਪਾਂ 2023 ਦੀ ਕਾਂਸਟੇਬਲ ਭਰਤੀ ਦੇ ਆਫਟਰ ਜੁਆਇਨਿੰਗ ਟ੍ਰੇਨਿੰਗ ਦੇ ਪ੍ਰੋਸੈਸ ਦੀ, ਠੀਕ ਆ। ਹੁਣ ਤੁਸੀਂ ਕਹੋਗੇ ਵੀ ਸਾਡੀ ਜੁਆਇਨਿੰਗ ਤਾਂ ਹੋਈ ਨਹੀਂ ਹਜੇ, ਵੀ ਪਹਿਲਾਂ ਪ੍ਰੋਸੈਸ ਦੱਸਦਾ। ਤਾਂ ਜਿਹੜੀ ਤੁਹਾਡੀ ਜੁਆਇਨਿੰਗ ਆ, ਉਹ ਬਹੁਤ ਜਲਦੀ ਹੋਣ ਜਾ ਰਹੀ ਆ, ਠੀਕ ਆ। ਇਹ ਮੈਂ ਤੁਹਾਨੂੰ ਗੱਲ ਸ਼ੋਰ ਕਰਤੀ ਹੈਗੀ ਕਿ 1 ਤੋਂ 1.5 ਮਹੀਨੇ ਦੇ ਵਿੱਚ ਜਾਂ 1 ਮਹੀਨੇ ਦੇ ਵਿੱਚ ਵਿੱਚ ਵੀ ਤੁਸੀਂ ਮੰਨ ਕੇ ਚੱਲੋ ਵੀ ਤੁਸੀਂ ਅਗਸਤ ਸਤੰਬਰ ਤੋਂ ਪਹਿਲਾਂ, ਜਾਂ ਮਤਲਬ ਕਿ ਅਗਸਤ ਦੇ ਲਾਸਟ ਜਾਂ ਸਤੰਬਰ ਤੋਂ ਪਹਿਲਾਂ ਪਹਿਲਾਂ, ਮਤਲਬ ਜੁਲਾਈ ਅਤੇ ਅਗਸਤ ਮਹੀਨਾ ਪਿਆ ਹੈਗਾ, ਅਤੇ ਤੁਸੀਂ ਵਰਦੀ ਪਾ ਲੈਣੀ ਹੈਗੀ ਆ, ਠੀਕ ਆ। ਅਤੇ ਫਿਰ ਆਪਾਂ ਗੱਲ ਕਰਦੇ ਹਾਂ ਵੀ ਕਾਫੀ ਜਣਿਆਂ ਦੇ ਕੁਐਸਚਨਸ ਮੈਨੂੰ ਆਏ ਸੀਗੇ ਵੀ ਹੁਣ ਕਈਆਂ ਦੀ ਮਤਲਬ ਫਿਜ਼ੀਕਲ ਐਫੀਸ਼ੀਐਂਸੀ ਥੋੜ੍ਹੀ ਲੋ ਹੁੰਦੀ ਹੈ, ਕਈ ਥੋੜ੍ਹੇ ਜਿਹੇ ਐਡਵਾਂਸ ਲੈਵਲ ਹੁੰਦੇ ਆ, ਠੀਕ ਆ, ਜਾਂ ਕਈ ਐਕਸਟਰੀਮ ਲੈਵਲ 'ਤੇ ਹੁੰਦੇ ਆ। ਅਤੇ ਕਾਫੀ ਕੁਛ ਮੈਨੂੰ ਕੁਐਸਚਨ ਵਗੈਰਾ ਪੁੱਛੇ ਜਾਂ ਮੈਨੂੰ ਕਾਲ ਕਰਕੇ ਵੀ ਪੁੱਛ ਲੈਂਦੇ ਕਈ ਮੇਰੇ ਦੋਸਤ ਹੈਗੇ ਆ, ਠੀਕ ਆ। ਚਲੋ ਤੁਸੀਂ ਸਾਰੇ ਦੋਸਤ ਹੀ ਆ ਮੇਰੇ। ਅਤੇ ਉਹਦੇ ਵਿੱਚ ਮੈਨੂੰ ਕੁਐਰੀਜ਼ ਕਾਫੀ ਆ ਰਹੀਆਂ ਨੇ ਕਿ ਸਰ, ਅਸੀਂ ਤਾਂ ਜਿਹੜਾ ਮਤਲਬ ਬੜੀ ਮੁਸ਼ਕਿਲ ਨਾਲ ਜਿਹੜਾ ਫਿਜ਼ੀਕਲ ਪਾਸ ਕੀਤਾ ਸੀਗਾ ਅਤੇ ਅਸੀਂ ਟ੍ਰੇਨਿੰਗ ਦੇ ਵਿੱਚ ਕਿੱਦਾਂ ਮੈਨੇਜ ਕਰਾਂਗੇ, ਵੀ ਸਾਡਾ ਤਾਂ ਸਰੀਰ ਮਾੜਾ ਹੈਗਾ, ਜਾਂ ਕਈ ਹੈਵੀ ਵੇਟ ਆ, ਵੀ ਸਾਡਾ ਸਰੀਰ ਬਹੁਤ ਹੈਵੀ ਹੈ ਜੀ, ਅਸੀਂ ਤਾਂ ਰਨਿੰਗ ਮਸਾਂ ਕੀਤੀ ਸੀ, ਮਸਾਂ ਰਨਿੰਗ ਕੱਢੀ, ਮਸਾਂ ਅਸੀਂ ਦੌੜ ਲਾਈ ਹੈ ਨਾ, ਅਤੇ ਮਸਾਂ ਅਸੀਂ ਜੰਪ ਲਾਏ, ਅਤੇ ਹੁਣ ਅਸੀਂ ਕਿੱਦਾਂ ਕਰਾਂਗੇ? ਤਾਂ ਇਹਨਾਂ ਸਾਰੇ ਸਵਾਲਾਂ ਦਾ ਜਿਹੜਾ ਜਵਾਬ ਆ, ਮੈਂ ਤੁਹਾਨੂੰ ਦੇਣ ਜਾ ਰਿਹਾ ਹੈਗਾ ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ। ਕਰੀਬ 10 ਤੋਂ 15 ਮਿੰਟ ਦੀ ਵੀਡੀਓ ਹੋ ਸਕਦੀ ਹੈ, ਜਿਹਦੇ ਵਿੱਚ ਮੈਂ ਤੁਹਾਨੂੰ ਆਲ ਓਵਰ ਸਾਰਾ ਜਿਹੜਾ PT ਦਾ ਸ਼ਡਿਊਲ ਹੈ ਨਾ, ਕਿਉਂਕਿ ਆਪਣਾ PT ਦਾ ਟੈਸਟ ਹੁੰਦਾ ਹੈ, ਠੀਕ ਹੈ। ਟ੍ਰੇਨਿੰਗ ਜਿਹੜੀ ਟ੍ਰੇਨਿੰਗ ਦੇ ਵਿੱਚ ਸਾਰੇ ਟੈਸਟ ਹੀ ਹੁੰਦੇ ਆ। ਪਹਿਲਾਂ ਆਪਾਂ ਨੂੰ ਪ੍ਰੈਕਟਿਸ ਕਰਵਾਈ ਜਾਂਦੀ ਹੈ, ਪ੍ਰੈਕਟਿਸ ਤੋਂ ਬਾਅਦ ਆਪਣਾ ਜਿਹੜਾ ਹਰ ਇੱਕ ਚੀਜ਼ ਦਾ ਟੈਸਟ ਹੁੰਦਾ, ਜਿੱਦਾਂ ਕਿ PT test, parade test, ਠੀਕ ਹੈ, ਅਤੇ ਫਿਰ ਆਪਣਾ ਵੈਪਨ ਟੈਸਟ ਹੁੰਦਾ। ਹਰ ਇੱਕ ਪ੍ਰਕਾਰ ਦਾ ਟੈਸਟ ਹੋਊਗਾ, ਹਰ ਇੱਕ ਪ੍ਰਕਾਰ ਦਾ, ਅਤੇ ਉਸ ਨੂੰ ਕੁਆਲੀਫਾਈ ਕਰਨਾ ਤੁਹਾਡੀ ਹੀ ਜ਼ਿੰਮੇਵਾਰੀ ਆ, ਠੀਕ ਆ। ਅਤੇ ਇਹਦੇ ਵਿੱਚ ਕਾਫੀ ਜਾਣੇ ਫੇਲ ਵੀ ਹੋ ਜਾਂਦੇ, ਜਿਨ੍ਹਾਂ ਨੂੰ ਕਿ ਅਗਲੇ ਬੈਚ ਦੇ ਵਿੱਚ ਮੋਸਟਲੀ ਪਾ ਦਿੱਤਾ ਜਾਂਦਾ, ਪਰ ਬਹੁਤ ਰੇਅਰ ਚਾਂਸ ਆ ਕਿ ਕੋਈ ਇੱਦਾਂ ਦਾ ਕੇਸ ਹੋਵੇ, ਕਿਉਂਕਿ ਆਲਮੋਸਟ ਟ੍ਰੇਨਿੰਗ ਦੇ ਵਿੱਚ ਸਾਰੇ ਹੀ ਫਿੱਟ ਹੋ ਜਾਂਦੇ ਆ, ਚਾਹੇ ਉਹ ਮੋਟਾ ਹੋਵੇ ਅਤੇ ਚਾਹੇ ਉਹ ਪਤਲਾ ਹੋਵੇ। ਜਿਹੜਾ ਪਤਲਾ ਹੁੰਦਾ ਉਹ ਮੋਟਾ ਹੋ ਜਾਂਦਾ, ਜਿਹੜਾ ਮੋਟਾ ਹੁੰਦਾ ਉਹ ਪਤਲਾ ਹੋ ਜਾਂਦਾ, ਠੀਕ ਆ। ਮੈਂ ਇਹ ਚੀਜ਼ਾਂ ਅੱਖੀਂ ਦੇਖੀਆਂ ਹੋਈਆਂ ਕਿ ਜਿਹੜੇ ਮਤਲਬ ਕਿ ਸਾਡੇ ਨਾਲ ਕਾਫੀ ਜਿਹੜੇ ਥੋੜ੍ਹੇ ਜਿਹੇ ਸਕਿੰਨੀ ਸੀਗੇ, ਠੀਕ ਆ, ਉਹ ਥੋੜ੍ਹੀ ਜਿਹੇ ਭਰਨ ਲੱਗ ਗਿਆ ਸਰੀਰ, ਠੀਕ ਆ, ਔਰ ਜਿਹੜੇ ਕਾਫੀ ਫੈਟੀ ਸੀਗੇ ਮੁੰਡੇ ਜਾਂ ਕੁੜੀਆਂ, ਅਤੇ ਉਹ ਥੋੜ੍ਹੇ ਜਿਹੇ ਛਾਂਟਵੇਂ ਹੋ ਗਏ ਸੀਗੇ। ਅਤੇ ਆਪਾਂ ਗੱਲ ਕਰਦੇ ਹਾਂ ਅੱਜ ਜਿਹੜੀ ਮਤਲਬ ਕਿ ਟ੍ਰੇਨਿੰਗ ਦੇ ਵਿੱਚ ਆਪਾਂ ਨੂੰ PT ਦਾ ਸ਼ਡਿਊਲ ਹੁੰਦਾ, PT ਦੇ ਵਿੱਚ ਆਪਾਂ ਨੂੰ ਕੀ ਕੀ ਕਰਵਾਇਆ ਜਾਂਦਾ, ਉਸ ਦੇ ਬਾਰੇ ਵਿੱਚ। ਅਤੇ ਸ਼ੁਰੂ ਕਰਦੇ ਹਾਂ ਫਿਰ ਆਪਾਂ ਵੀਡੀਓ, ਠੀਕ ਆ। ਅਤੇ ਜਿਵੇਂ ਆਪਾਂ ਟ੍ਰੇਨਿੰਗ ਸ਼ਡਿਊਲ ਦੇ ਵਿੱਚ ਗੱਲ ਕੀਤੀ ਸੀ, ਜਿਹੜਾ ਆਪਣਾ PT ਦਾ ਹੈਗਾ ਲੈਕਚਰ ਜਾਂ PT ਦਾ ਸੁਬਾਹ ਪੀਰੀਅਡ ਹੁੰਦਾ ਹੈਗਾ, ਠੀਕ ਆ, ਉਹ ਕਰੀਬ 5:30 ਵਜੇ ਸ਼ੁਰੂ ਹੋ ਜਾਂਦਾ, ਅਤੇ ਜਦ ਕਿ ਆਪਣਾ ਜਿਹੜਾ ਫੋਲਨ ਹੁੰਦਾ 5, 5:15 ਤੋਂ ਵਿੱਚ ਵਿੱਚ ਜਿਹੜਾ ਆਪਣਾ ਫੋਲਨ ਹੋ ਜਾਂਦਾ ਹੈਗਾ, ਠੀਕ ਹੈ। ਉਹ ਪਹਿਲਾਂ ਸਭ ਤੋਂ ਮਤਲਬ ਜਿਹੜਾ ਸਭ ਤੋਂ ਪਹਿਲਾਂ ਹੁੰਦਾ ਉਹ ਉਸਤਾਦ ਸਾਹਿਬਾਨ ਦਾ ਜਿਹੜਾ ਮਤਲਬ ਕਿ ਹੁੰਦਾ ਹੈਗਾ ਫਾਲੋਇੰਗ ਹੁੰਦਾ, ਠੀਕ ਆ। ਉਹਦੇ ਵਿੱਚ ਉਸਤਾਦ ਸਾਹਿਬਾਨ ਨੂੰ ਗਾਈਡਲਾਈਨਸ ਮਿਲਦੀਆਂ ਵੀ ਤੁਸੀਂ ਅੱਜ ਆਹ ਐਕਸਰਸਾਈਜ਼ ਕਰਵਾਉਣੀ ਆ, ਤੁਸੀਂ ਆਹ ਸ਼ਡਿਊਲ ਫੋਲੋ ਕਰਨਾ ਹੈਗਾ, ਠੀਕ ਆ। ਅਤੇ ਫਿਰ ਆਪਣਾ ਜਿਹੜਾ ਰਿਕਰੂਟਸ ਹੁੰਦੇ ਹੈਗੇ, ਠੀਕ ਆ, ਉਹਨਾਂ ਦਾ ਜਿਹੜਾ ਫੋਲੋਇੰਗ ਹੁੰਦਾ ਹੈਗਾ, ਠੀਕ ਆ। ਔਰ ਜਿਹੜੀ ਆਪਣੀ PT ਹੈਗੀ ਆ, ਉਹਦਾ ਜਿਹੜਾ ਟਾਈਮਿੰਗ ਆ ਉਹ 5:30 ਤੋਂ ਸ਼ੁਰੂ ਹੋ ਜਾਂਦੀ ਹੈਗੀ ਆ, ਜਿਹਦੇ ਵਿੱਚ ਕਰੀਬ 20 ਮਿੰਟ ਦੇ ਕਰੀਬ ਕਰੀਬ ਜਿਹੜੀ ਰਨਿੰਗ ਕਰਵਾਈ ਜਾਂਦੀ ਹੈ। ਕਈ ਵਾਰ ਸਾਡੇ ਕਮਾਂਡੈਂਟ ਸਾਹਿਬ ਹੁੰਦੇ ਸੀ, ਉਹ ਹਾਕੀ ਦੇ ਓਲੰਪੀਅਨ ਰਹੇ ਸੀਗੇ, ਠੀਕ ਹੈ, ਅਤੇ ਉਹ ਮੋਸਟਲੀ ਕਈ ਵਾਰ ਸਾਡੇ ਨਾਲ ਰਨਿੰਗ ਕਰਦੇ ਸੀਗੇ। ਤੁਸੀਂ ਸੋਚੋਗੇ ਵੀ SSP level ਬੰਦਾ ਤੁਹਾਡੇ ਨਾਲ ਰਨਿੰਗ ਕਰ ਰਿਹਾ, ਇਹ ਕਿੱਦਾਂ ਹੋ ਸਕਦਾ? ਅਤੇ ਉਹ ਸਾਡੇ ਨਾਲ ਰਨਿੰਗ ਕਰਦੇ ਸੀ ਕਈ ਵਾਰ, ਮਤਲਬ ਕਈ ਕਈ ਵਾਰ ਕਰਦੇ ਸੀਗੇ, ਮਤਲਬ ਜ਼ਿਆਦਾਤਰ ਉਹ ਮਤਲਬ ਕਿ ਜਿਵੇਂ ਨੇ ਮਤਲਬ ਕਿ ਆਪਦਾ ਹੀ ਕਰਦੇ ਸੀਗੇ, ਬਟ ਕਈ ਵਾਰ ਉਹਨਾਂ ਦਾ ਜਦੋਂ ਮਨ ਕਰਦਾ ਸੀ ਨਾ ਵੀ ਮਤਲਬ ਕਿ ਅੱਜ ਦੀ ਜਵਾਨੀ ਨਾਲ ਪ੍ਰੈਕਟਿਸ ਕਰੀਏ, ਤਾਂ ਉਹ ਸਾਡੇ ਨਾਲ ਵੀ ਰਨਿੰਗ ਕਰਦੇ ਸੀਗੇ, ਠੀਕ ਆ। ਅਤੇ ਸੁਬਾਹ ਕਈ ਵਾਰ ਮਤਲਬ ਕਿ ਜਿਹੜਾ ਟਾਈਮਿੰਗ ਹੁੰਦਾ ਸੀਗਾ ਰਨਿੰਗ ਦਾ, ਜਾਂ ਤਾਂ ਵਧਾ ਦਿੱਤਾ ਜਾਂਦਾ ਜਾਂ ਘਟਾ ਦਿੱਤਾ ਜਾਂਦਾ ਸੀ, ਜਾਂ ਤਾਂ ਐਕਸਰਸਾਈਜ਼ 'ਤੇ ਜ਼ੋਰ ਦਿੱਤਾ ਜਾਂਦਾ ਸੀਗਾ ਜਾਂ ਫਿਰ ਇਕੱਲੀ ਰਨਿੰਗ ਕਰਵਾਈ ਜਾਂਦੀ ਸੀਗੀ। ਅਤੇ ਕਰੀਬ ਅਸੀਂ 40-40 ਮਿੰਟ ਵੀ ਲਗਾਤਾਰ ਰਨਿੰਗ ਕੀਤੀ ਹੋਈ ਆ, ਠੀਕ ਆ। ਅਤੇ ਜਿਹੜੇ ਮੇਰੇ ਦੋਸਤ, ਜਿਹੜੇ ਮੇਰੇ ਬੈਚਮੇਟਸ ਨੇ, ਉਹ ਠੀਕ ਆ, ਉਹ ਵੀਡੀਓ ਦੇਖ ਰਹੇ ਹੋਣਗੇ, ਮੈਨੂੰ ਪਤਾ ਉਹ ਵੀ ਦੇਖਦੇ ਹੈਗੇ। ਮੇਰੇ ਕਾਫੀ ਜਿਹੜੇ ਮੇਰੇ ਬੈਚਮੇਟਸ ਹੈਗੇ ਆ, ਠੀਕ ਹੈ, ਮੇਰੇ ਨਾਲ ਦੀ ਮੇਰੇ ਜ਼ਿਲ੍ਹੇ ਵਾਲੇ ਵੀ ਕਹਿ ਦਿੰਦੇ ਵੀ ਯਾਰ ਦੱਬ ਕੇ ਰੱਖ ਕੰਮ, ਬਹੁਤ ਵਧੀਆ, ਤੁਸੀਂ ਗਾਈਡਲਾਈਨ ਦੇ। ਤਾਂ ਫਾਈਨਲੀ ਫਿਰ ਆਪਾਂ ਗੱਲ ਕਰਦੇ ਹਾਂ ਹੁਣ ਜਿਹੜਾ ਆਪਣਾ PT ਦਾ ਸੁਬਾਹ ਸ਼ਡਿਊਲ ਸ਼ੁਰੂ ਹੁੰਦਾ ਹੈਗਾ, ਠੀਕ ਆ, ਉਹਦੇ ਵਿੱਚ ਆਪਾਂ ਨੂੰ ਕੀ ਕੁਛ ਕਰਵਾਇਆ ਜਾਂਦਾ ਹੈਗਾ, ਠੀਕ ਆ, ਅਤੇ ਉਸ ਆਪਾਂ ਸਾਰੇ ਸਵਾਲਾਂ ਨੂੰ ਅੱਗੇ ਕੰਟੀਨਿਊ ਕਰਦੇ ਹਾਂ, ਠੀਕ ਹੈ। ਅਤੇ ਸਭ ਤੋਂ ਪਹਿਲਾਂ ਤਾਂ ਫਿਰ ਜਿਹੜਾ ਮਤਲਬ ਕਿ ਆਪਾਂ ਨੂੰ ਵਾਰਮ ਅਪ ਕਰਵਾਇਆ ਜਾਂਦਾ, ਠੀਕ ਆ, ਵਾਰਮ ਅਪ ਐਕਸਰਸਾਈਜ਼ ਹੋ ਗਿਆ, ਠੀਕ ਆ, ਜਾਂ ਜਿੱਦਾਂ ਹੋ ਗਿਆ ਜੰਪਿੰਗ ਕਰਵਾਈ ਜਾਂਦੀ ਆਪਾਂ ਨੂੰ, ਠੀਕ ਆ। ਹਲਕੇ ਫੁਲਕੇ ਆਪਾਂ ਨੂੰ ਜਿਵੇਂ ਕਹਿ ਸਕਦੇ ਹਾਂ ਵੀ ਆਪਾਂ ਉੱਠ ਕੇ ਬੈਠ ਕਰਵਾਈ ਜਾਂਦੀ, ਜਿਵੇਂ ਕਹਿ ਦਈਏ ਆਪਾਂ, ਠੀਕ ਆ, ਜਾਂ ਚੈਸਟ ਨੂੰ ਆਪਾਂ ਗੋਡੇ ਲਾਉਣੇ ਹੁੰਦੇ ਆ, ਠੀਕ ਆ, ਵੀ ਆਪਣਾ ਸਰੀਰ ਥੋੜ੍ਹਾ ਜਿਹਾ ਵਾਰਮ ਅਪ ਹੋ ਜੇ, ਆਪਣਾ ਸਰੀਰ ਗਰਮ ਹੋ ਜੇ, ਠੀਕ ਆ। ਉਸ ਤੋਂ ਬਾਅਦ ਆਪਾਂ ਨੂੰ ਜਿਹੜੀ 20 ਮਿੰਟ ਦੀ ਆ ਉਹ ਰਨਿੰਗ ਕਰਵਾਈ ਜਾਂਦੀ ਹੈਗੀ ਆ, ਠੀਕ ਆ। ਜਦੋਂ ਆਪਣੀ 20 ਮਿੰਟ ਦੀ ਰਨਿੰਗ ਕਰਵਾਈ ਜਾਂਦੀ ਤਾਂ ਕਰੀਬ ਹਾਫ ਟਾਈਮ ਹੋ ਜਾਂਦਾ ਆਪਾਂ ਨੂੰ, ਹੈ ਨਾ, ਮਤਲਬ PT ਸ਼ੁਰੂ ਹੋਈ ਨੂੰ। ਅਤੇ ਫਿਰ ਵਿਸਲ ਵੱਜਦੀ ਹੈ, CDM ਸਾਹਿਬ ਜਾਂ CDI ਸਾਹਿਬ ਵਿਸਲ ਮਾਰਦੇ, ਠੀਕ ਹੈ, ਵੀ ਆਪਣਾ ਹਾਫ ਟਾਈਮ ਹੋ ਗਿਆ, ਵੀ ਹੁਣ ਤੁਸੀਂ ਜਿਹੜੀ ਆ ਉਹ ਐਕਸਰਸਾਈਜ਼ ਸ਼ੁਰੂ ਕਰ ਦਿਓ, ਠੀਕ ਹੈ। ਐਕਸਰਸਾਈਜ਼ ਦੇ ਆਪਣੇ ਡਿਪਾਰਟਮੈਂਟ ਦੇ ਵਿੱਚ ਜਾਂ ਹਰੇਕ ਡਿਪਾਰਟਮੈਂਟ ਦੇ ਆਪਣੇ ਆਪਣੇ ਐਕਸਰਸਾਈਜ਼ ਦੇ ਜਿਹੜੇ ਉਹ ਟੇਬਲ ਹੁੰਦੇ ਹੈਗੇ ਆ, ਠੀਕ ਆ। ਉਹ ਉਸ ਐਕਸਰਸਾਈਜ਼ ਦੇ ਟੇਬਲ ਅਨੁਸਾਰ ਆਪਾਂ ਨੂੰ ਜਿਵੇਂ ਕਹਿ ਸਕਦੇ ਹਾਂ ਪਹਿਲੇ ਟੇਬਲ ਦੀ ਪਹਿਲੀ ਐਕਸਰਸਾਈਜ਼, ਪਹਿਲੇ ਟੇਬਲ ਦੀ ਦੂਜੀ ਐਕਸਰਸਾਈਜ਼, ਪਹਿਲੇ ਟੇਬਲ ਦੀ ਤੀਜੀ ਐਕਸਰਸਾਈਜ਼, ਇੱਦਾਂ ਕਰਕੇ ਆਪਾਂ ਨੂੰ ਟੇਬਲ ਵਾਈਜ਼ ਜਿਹੜੀ ਉਹ ਐਕਸਰਸਾਈਜ਼ ਕਰਵਾਈ ਜਾਂਦੀ, ਜਾਂ ਕਈ ਵਾਰੀ ਓਪਨਲੀ ਵੀ ਆਪਾਂ ਨੂੰ ਐਕਸਰਸਾਈਜ਼ ਕਰਵਾਈਆਂ ਜਾਂਦੀਆਂ, ਠੀਕ ਆ। ਜਿਵੇਂ ਆਪਾਂ ਸਕੂਲਾਂ ਦੇ ਵਿੱਚ ਕਰਦੇ ਹੁੰਦੇ ਸੀਗੇ, ਠੀਕ ਆ, ਮਤਲਬ ਜਿਵੇਂ ਕਹਿ ਸਕਦੇ ਆਪਾਂ ਅੱਪਰ ਤਾੜੀ ਕਰਦੇ ਸੀਗੇ, ਸਾਈਡ ਵੇ ਸਟਾਈਲ ਜੰਪ ਕਰਦੇ ਸੀਗੇ, ਠੀਕ ਆ, ਆ ਕੇ ਸਾਈਡ ਵੇ ਅੱਪਰ ਤਾੜੀ ਜੀ, ਮਤਲਬ ਵੀ ਇਹ ਆਪਣੇ ਮਹਿਕਮੇ ਦੀਆਂ ਐਕਸਰਸਾਈਜ਼ ਨੇ, ਠੀਕ ਆ। ਅਤੇ ਪਹਿਲਾਂ ਵੀ ਆਪਾਂ ਐਕਸਰਸਾਈਜ਼ ਸਕੂਲ ਟਾਈਮ ਕਰਦੇ ਰਹੇ ਹਾਂ, ਠੀਕ ਆ, ਅਤੇ ਉਹੀ ਆਪਾਂ ਨੂੰ ਜਿਹੜਾ ਹੈਗਾ ਉਹ ਫਿਟਨੈਸ ਵਾਸਤੇ, ਠੀਕ ਆ, ਆਪਣੀ ਸਟਰੈਂਥ ਵਾਸਤੇ, ਅਤੇ ਉਹ ਸਾਰਾ ਕੁਛ ਆਪਣੇ ਨੂੰ ਜਿਹੜੀਆਂ ਕਰਵਾਈਆਂ ਜਾਂਦੀਆਂ, ਠੀਕ ਹੈ। ਅਤੇ ਜਿਸ ਦੇ ਵਿੱਚ ਆਪਾਂ ਮੇਨਲੀ ਇਹਨਾਂ ਐਕਸਰਸਾਈਜ਼ਾਂ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਮੇਨਲੀ ਜਿਹੜੇ ਆਪਣੇ ਆਬਸਟੈਕਲ ਹੈਗੇ ਆ, ਠੀਕ ਆ, ਜਾਂ ਜਿੱਦਾਂ ਕਹਿ ਸਕਦੇ ਹਾਂ ਆਪਣਾ ਥੋੜ੍ਹੀਆਂ ਟਫ ਐਕਸਰਸਾਈਜ਼ ਹੈਗੀਆਂ।
ਠੀਕ ਆ। ਅਤੇ ਬਾਅਦ ਵਿੱਚ ਆਪਣੇ ਜਿਹੜੇ ਡਾਇਮੰਡ ਪੁਸ਼ਅਪ ਹੋ ਗਈ ਜਾਂ ਨੋਰਮਲ ਪੁਸ਼ਅਪ ਹੋ ਗਏ, ਵਾਈਡਰ ਪੁਸ਼ਅਪ ਹੋ ਗਈ, ਠੀਕ ਆ, ਉਹ ਅਕੋਰਡਿੰਗ ਟੂ ਆਪਾਂ ਨੂੰ ਜਿਹੜੇ ਉਸਤਾਦ ਸਾਹਿਬਾਨ ਕਰਵਾਉਂਦੇ ਹੈਗੇ ਆ, ਠੀਕ ਆ। ਅਤੇ ਫਿਰ ਆਪਾਂ ਨੂੰ ਜਿੱਦਾਂ ਐਕਸਰਸਾਈਜ਼ ਵਿੱਚ ਕਾਰਟ ਵੀਲ ਲਾਉਣਾ ਹੁੰਦਾ, ਠੀਕ ਆ, ਆਪਾਂ ਜਿਵੇਂ ਕਿ ਛੋਟੇ ਹੁੰਦੇ ਲਾਉਂਦੇ ਰਹੇ ਹਾਂ, ਠੀਕ ਆ, ਮਤਲਬ ਕਿ ਵੀ ਜਾਂ ਕਾਰਟ ਵੀਲ ਤੁਸੀਂ YouTube 'ਤੇ ਸਰਚ ਕਰ ਲਓ, ਹੁਣ ਮੈਂ ਲਾ ਕੇ ਨਹੀਂ ਦਿਖਾ ਸਕਦਾ, ਠੀਕ ਆ। ਕਾਰਟ ਵੀਲ ਹੋ ਗਿਆ, ਠੀਕ ਆ। ਫਿਰ ਆਪਾਂ ਮਤਲਬ ਕਿ ਫਰੰਟ ਰੋਲ ਲਾਉਣੇ ਆ, ਠੀਕ ਆ, ਬੈਕ ਰੋਲ ਲਾਉਣੇ ਆ, ਸਾਈਡ ਰੋਲ, ਠੀਕ ਆ, ਇਹ ਚੀਜ਼ਾਂ ਚੱਲਦੀਆਂ ਹੈਗੀਆਂ, ਠੀਕ ਆ। ਫਿਰ ਆਪਾਂ ਨੂੰ ਇੱਕ ਵੋਲਟਿੰਗ ਹੁੰਦਾ ਜਿਹਨੂੰ ਆਪਾਂ ਘੋੜਾ ਕਹਿ ਦਿੰਦੇ ਹਾਂ, ਉਹ ਆਪਾਂ ਕਰਨੀ ਹੁੰਦੀ ਆ, ਠੀਕ ਆ। ਫਿਰ ਆਪਣੇ ਹੋ ਗਏ ਜਿਵੇਂ ਬੀਮਸ ਲਾਉਣੇ ਹੁੰਦੇ ਆਪਾਂ, ਠੀਕ ਆ। ਬੀਮਸ ਮੋਸਟਲੀ ਆਰਮੀ ਵਾਲੇ ਇਸ ਚੀਜ਼ ਨੂੰ ਸਮਝਦੇ ਆ, ਠੀਕ ਆ, ਜਿਨ੍ਹਾਂ ਮੁੰਡਿਆਂ ਨੇ ਆਰਮੀ ਤਿਆਰੀ ਕੀਤੀ ਆ, ਬੀਮ ਲਾਉਣੇ ਹੁੰਦੇ ਆ, ਠੀਕ ਆ, ਜਿਹਦੇ ਵਿੱਚ ਆਪਾਂ ਨੂੰ ਮਤਲਬ ਕਿ ਜਿਵੇਂ ਪੂਅਰ, ਠੀਕ ਆ, ਗੁੱਡ, ਵੈਰੀ ਗੁੱਡ, ਐਕਸੀਲੈਂਟ, ਉਹ ਚੀਜ਼ਾਂ ਨੂੰ ਆਪਾਂ ਮਤਲਬ ਕਿ ਪਾਸ ਕਰਨਾ ਹੁੰਦਾ। ਜਿੰਨਾ ਆਪਾਂ ਐਕਸਰਸਾਈਜ਼ ਲਾਵਾਂਗੇ, ਉਹ ਆਪਣੀ ਉਨੀ ਚੀਜ਼ ਸਟਰੋਂਗ ਹੁੰਦੀ ਹੈਗੀ ਆ, ਠੀਕ ਆ। ਫਿਰ ਆਪਾਂ ਰੱਸਾ ਚੜ੍ਹਨਾ ਹੁੰਦਾ ਓਪਨਲੀ, ਠੀਕ ਆ। ਜੇ ਆਪਾਂ ਮਤਲਬ ਉਹ ਆਪਣੀ ਮਰਜ਼ੀ ਆ ਵੀ ਆਪਾਂ ਪੈਰ ਲਾ ਕੇ ਵੀ ਚੜ੍ਹ ਸਕਦੇ ਹਾਂ, ਠੀਕ ਆ, ਆਪਾਂ ਕਿੱਦਾਂ ਐਲ ਸ਼ੇਪ ਚੜ੍ਹਨਾ ਹੈਗਾ, ਠੀਕ ਆ, ਜਾਂ ਮਤਲਬ ਕਾਫੀ ਵਰਾਇਟੀਜ਼ ਹੁੰਦੀਆਂ ਉਹਦੇ ਵਿੱਚ ਆਪਾਂ ਜੋ ਕਲੀਅਰ ਕਰਨੀਆਂ ਹੁੰਦੀਆਂ, ਠੀਕ ਆ, ਰੱਸਾ ਚੜ੍ਹਨ ਬਾਰੇ, ਠੀਕ ਆ। ਫਿਰ ਇੱਕ 6 ਫੁੱਟ ਦੀ ਵਾਲ ਹੁੰਦੀ ਆ, ਠੀਕ ਆ, ਉਹਨੂੰ ਆਪਾਂ ਮਤਲਬ ਕਿ ਪਾਰ ਕਰਨਾ ਹੁੰਦਾ, ਹੱਥ ਲਾ ਕੇ ਮਤਲਬ ਟੱਚ ਕਰਨਾ ਹੁੰਦਾ, ਅਤੇ ਉਹਦੇ ਵਿੱਚ ਵੀ ਮਤਲਬ ਕਿ ਤਿੰਨ ਚਾਂਸ ਹੁੰਦੇ ਆ, ਜਾਂ ਮਤਲਬ ਕਿ ਵੀ ਕਈ ਵਾਰੀ ਉਸਤਾਦ ਸਾਹਿਬਾਨ ਜ਼ਿਆਦਾ ਵੀ ਦੇ ਦਿੰਦੇ ਜੇ ਬੰਦਾ ਥੋੜ੍ਹਾ ਜਿਹਾ ਹੈਵੀ ਹੋਵੇ, ਠੀਕ ਆ। ਅਤੇ ਉਹ ਚੀਜ਼ ਹੋ ਗਈ। ਅਤੇ ਫਿਰ ਉੱਥੇ ਮਤਲਬ ਕਿ ਜਿੱਦਾਂ ਓਬਸਟੈਕਲ ਹੁੰਦੇ, ਮਤਲਬ ਵੀ ਜਿਵੇਂ ਕਹਿ ਸਕਦੇ ਹਾਂ ਵੀ ਉਹ ਕਿੱਦਾਂ, ਹੁਣ ਮੈਂ ਇਸ ਚੀਜ਼ ਨੂੰ ਸ਼ੋਅ ਨਹੀਂ ਕਰ ਸਕਦਾ, ਚਲੋ ਠੀਕ ਆ, ਮੈਂ ਜੇ ਮੈਨੂੰ ਸਕਰੀਨਸ਼ੋਟ ਮਿਲਿਆ ਮੇਰੀ ਟ੍ਰੇਨਿੰਗ ਦਾ ਜਾਂ ਮੈਂ ਆਪਣਾ ਗੂਗਲ ਤੋਂ ਇਹ ਚੀਜ਼ ਸਰਚ ਕਰਕੇ ਤੁਹਾਨੂੰ ਮੈਂ ਉਹ ਵੀ ਸ਼ੋਅ ਕਰ ਦੂੰਗਾ, ਠੀਕ ਆ। ਉਹ ਚੀਜ਼ ਪਾਰ ਕਰਨੀ ਹੁੰਦੀ। ਫਿਰ ਆਪਾਂ ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਰੋਲਿੰਗ ਦੀ, ਠੀਕ ਆ। ਉਹ ਕਰੋਲਿੰਗ ਜਿਹੜੀ ਹੁੰਦੀ ਆਪਾਂ ਤਾਰ ਦੇ ਨੀਚੋਂ ਦੀ ਲੰਘਣਾ ਹੁੰਦਾ, ਠੀਕ ਆ, ਜਾਂ ਤਾਂ ਉਹ ਵੈਪਨ ਲੈ ਕੇ ਲੰਘ ਸਕਦੇ ਹਾਂ, ਠੀਕ ਆ, ਅਕੋਰਡਿੰਗ ਟੂ ਕੰਡੀਸ਼ਨ ਵੀ ਆਪਾਂ ਨੂੰ ਕਿੱਦਾਂ ਲੰਘਾਉਂਦੇ ਆ ਉਹ, ਠੀਕ ਆ। ਅਤੇ ਜਾਂ ਫਿਰ ਨੋਰਮਲ ਮਤਲਬ ਆਪਾਂ ਤਾਰ ਦੇ ਨੀਚੋਂ ਦੀ ਉਹ ਲੰਘਣਾ ਹੁੰਦਾ। ਕਰੀਬ ਉਹ ਤਾਰ ਹੁੰਦੀ ਆ 10 ਫੁੱਟ, ਜਿਹੜਾ ਮਤਲਬ ਕਿ ਜਾਲ ਲੱਗਿਆ ਹੁੰਦਾ, ਉਹਦੇ ਨੀਚੋਂ ਦੀ ਆਪਾਂ ਲੰਘਣਾ ਹੁੰਦਾ। ਫਿਰ ਇੱਕ ਜਿਹੜਾ ਖਾਲੀ ਮਤਲਬ ਖੱਡਾ ਹੁੰਦਾ ਜਿਹੜਾ, ਠੀਕ ਆ, ਉਹਨੂੰ ਆਪਾਂ ਮਤਲਬ ਛਾਲ ਮਾਰ ਕੇ ਕ੍ਰੋਸ ਕਰਨਾ ਹੁੰਦਾ ਹੈਗਾ, ਠੀਕ ਆ। ਫਿਰ ਮੰਕੀ ਰੋਪ ਵਗੈਰਾ ਹੁੰਦੀ ਹੈਗੀ ਆ, ਠੀਕ ਆ। ਮੰਕੀ ਰੋਪ ਦੇ ਉੱਪਰ ਮਤਲਬ ਆਪਾਂ ਜਿਵੇਂ ਕਹਿ ਸਕਦੇ ਹਾਂ ਵੀ ਉਹ ਬਾਂਦਰ ਵਾਂਗ ਚੜ੍ਹਨਾ ਹੁੰਦਾ, ਉਹ ਵੀ ਮੈਂ ਇੱਕ ਸਕਰੀਨਸ਼ੋਟ ਲਾ ਦੂੰਗਾ ਤੁਹਾਨੂੰ ਉਸ ਚੀਜ਼ 'ਤੇ ਵੀ, ਠੀਕ ਆ। ਅਤੇ ਬਾਕੀ ਆਪਣੇ ਜਿਹੜੇ ਨਾ ਟੈਸਟ ਵਗੈਰਾ ਹੁੰਦੇ ਆ, ਠੀਕ ਆ, ਆਪਣੇ ਪ੍ਰੈਕਟੀਕਲ ਟੈਸਟ ਕਹਿੰਦੇ ਇਹਨਾਂ ਨੂੰ, ਠੀਕ ਆ, ਉਹ ਆਪਣੇ ਹੁੰਦੇ ਹੈਗੇ ਆ ਮਿਡ ਦੇ ਵਿੱਚ, ਮਤਲਬ 5-6 ਮਹੀਨੇ ਆਪਣੀ ਟ੍ਰੇਨਿੰਗ ਨੂੰ ਹੋ ਜਾਂਦੇ ਆ, ਉਦੋਂ ਹੁੰਦੇ ਆ। ਅਤੇ ਉਸ ਤੋਂ ਬਾਅਦ ਜਿਹੜੇ ਟੈਸਟ ਹੁੰਦੇ ਆ ਫਾਈਨਲ ਦੇ ਵਿੱਚ, ਕਰੀਬ 1 ਜਾਂ ਡੇਢ ਮੰਥ ਪਹਿਲਾਂ ਉਹ ਹੋਣੇ ਟੈਸਟ ਹੋਣੇ ਸ਼ੁਰੂ ਹੋ ਜਾਂਦੇ ਹੈਗੇ ਆ, ਠੀਕ ਆ। ਅਤੇ ਤੁਸੀਂ ਇਹ ਚੀਜ਼ ਦਾ ਬਿਲਕੁਲ ਵੀ ਉਹ ਨਹੀਂ, ਮਤਲਬ ਦਿਮਾਗ 'ਤੇ ਇਹ ਚੀਜ਼ ਲੋਡ ਨਹੀਂ ਲੈਣਾ ਗਾ ਵੀ ਅਸੀਂ ਇਹਨੂੰ ਕਿੱਦਾਂ ਕਰਾਂਗੇ, ਠੀਕ ਆ। ਜਿਹਦੀ ਐਫੀਸ਼ੀਐਂਸੀ ਘੱਟ ਆ, ਠੀਕ ਆ, ਉਹ ਪਤਾ ਹੀ ਹੁੰਦਾ ਉਸਤਾਦ ਜੀ ਨੂੰ ਵੀ ਇਹ ਥੋੜ੍ਹਾ ਘੱਟ ਕਰ ਸਕਦਾ, ਇਹ ਥੋੜ੍ਹਾ ਜਿਹਾ ਵੱਧ ਕਰ ਸਕਦਾ, ਠੀਕ ਆ। ਤੋ ਐਡੀ ਡਰਨ ਵਾਲੀ ਲੋੜ ਨਹੀਂ ਹੈਗੀ ਅਤੇ ਤੁਸੀਂ ਸਾਰੇ ਮਤਲਬ ਕਿ ਵਧੀਆ ਉੱਥੋਂ ਕਹਿ ਸਕਦੇ ਹਾਂ ਵੀ ਜੋ ਅਨਫਿੱਟ ਵੀ ਹੈਗੇ ਆ, ਠੀਕ ਆ, ਮੋਟੇ ਆ ਜਾਂ ਮਤਲਬ ਕਿ ਬਾਹਲੀ ਸਕਿੰਨੀ ਆ, ਠੀਕ ਆ, ਉਹ ਸਾਰੇ ਆਲਮੋਸਟ ਪੂਰੇ ਫਿੱਟ ਹੋ ਜਾਣਗੇ, ਠੀਕ ਆ। ਅਤੇ ਹੋਰ ਜੋ ਕਿ ਤੁਹਾਡੇ ਮਤਲਬ PT ਦੇ ਰਿਲੇਟਡ ਜਾਂ ਟੈਸਟਾਂ ਦੇ ਰਿਲੇਟਡ ਮਤਲਬ ਕੋਈ ਕੁਐਰੀਜ਼ ਹੋਵੇ ਤਾਂ ਮੈਨੂੰ ਦੱਸ ਸਕਦੇ ਹੋ। ਆਲਮੋਸਟ ਮੈਂ ਸਾਰਾ ਕੁਛ PT ਬਾਰੇ ਜੋ ਕੁਛ ਵੀ ਹੈਗਾ ਅਤੇ ਉਹ ਬਿਆਨ ਕਰਤਾ ਹੈਗਾ। ਅਤੇ ਇੱਕ ਚੀਜ਼ ਹੋਰ, ਜਿਹੜਾ ਆਪਣਾ ਜਦੋਂ ਬੈਚ ਪਾਸ ਹੁੰਦਾ ਹੈਗਾ, ਉਹਦੇ ਵਿੱਚ ਆਪਾਂ ਨੂੰ ਮਾਸ PT ਦਾ ਜਿਹੜਾ ਸ਼ੋਅ ਦਿੱਤਾ ਜਾਂਦਾ ਰਿਕਰੂਟਸ ਵੱਲੋਂ, ਠੀਕ ਆ। ਅਤੇ ਉਹ ਮਾਸ PT ਦਾ ਜਿਹੜਾ ਇੱਕ ਗਰੁੱਪ ਹੁੰਦਾ, ਜਦੋਂ 10 ਕਿ 11 ਜਾਂ ਮਤਲਬ ਕਿ ਵੀ ਐਕਸਰਸਾਈਜ਼ ਦਾ ਇੱਕ ਕੰਬਾਈਨ, ਮਤਲਬ ਕਿ ਜਿਵੇਂ ਕਹਿ ਸਕਦੇ ਹਾਂ ਵੀ ਇੱਕ ਸੈੱਟ ਕਹਿ ਸਕਦੇ ਹਾਂ, ਐਕਸਰਸਾਈਜ਼ ਦਾ ਸੈੱਟ ਹੁੰਦਾ ਹੈਗਾ, ਜਿਹਨੂੰ ਆਪਾਂ ਸੁਪਰ ਐਕਸਰਸਾਈਜ਼ ਵੀ ਕਹਿ ਦਿੰਦੇ ਵੀ ਐਕਸਰਸਾਈਜ਼ ਤੋਂ ਬਾਅਦ ਫਿਰ ਐਕਸਰਸਾਈਜ਼, ਫਿਰ ਐਕਸਰਸਾਈਜ਼, ਚੇਂਜ ਐਕਸਰਸਾਈਜ਼, ਠੀਕ ਆ। ਉਹ ਜਿਹੜਾ ਹੈਗਾ ਉਹਨੂੰ ਆਪਾਂ ਕਹਿੰਦੇ ਹਾਂ ਮਾਸ PT, ਮਤਲਬ ਕਿ ਮੈਸਿਵ ਲੈਵਲ 'ਤੇ ਆਪਾਂ ਜਿਹੜੀ ਮਤਲਬ ਕਿ ਉਹ PT ਕਰਨੀ ਹੁੰਦੀ ਆ ਅਤੇ ਉਹ ਸਾਰੀ ਡਗੇ 'ਤੇ ਹੁੰਦੀ ਹੈ, ਜਿੱਦਾਂ ਕਿ ਮਤਲਬ ਬੀਟ ਚੱਲਦੀ ਹੈਗੀ, ਬੀਟ ਦੇ ਉੱਪਰ ਉਹ ਆਪਾਂ ਐਕਸਰਸਾਈਜ਼ ਕਰਦੇ ਹਾਂ। ਉਹ ਫਾਈਨਲ ਦਿਨਾਂ ਦੇ ਵਿੱਚ ਤਿਆਰੀ ਕਰਵਾਈ ਜਾਂਦੀ ਹੈ, ਕਰੀਬ ਮਤਲਬ 1-1.5 ਮੰਥ ਮਤਲਬ ਉਸ ਤਿਆਰੀ ਨੂੰ ਲੱਗਦਾ ਹੈਗਾ, ਜਾਂ ਮਤਲਬ 15-20 ਦਿਨ ਦੇ ਵਿੱਚ ਤਿਆਰੀ ਕਰਵਾ ਕੇ ਉਸਨੂੰ ਫਿਰ ਕੰਟੀਨਿਊਸਲੀ ਮਤਲਬ ਡੇਲੀ ਦੋ ਜਾਂ ਤਿੰਨ ਉਹਦੀਆਂ ਰਿਹਰਸਲਾਂ ਕਰਵਾਈਆਂ ਜਾਂਦੀਆਂ ਹੈਗੀਆਂ। ਅਤੇ ਆਹ ਚੀਜ਼ਾਂ ਮੇਨਲੀ ਮਤਲਬ PT ਦੇ ਵਿੱਚ ਸੀਗੀਆਂ, ਜੋ ਕਿ ਮੈਨੂੰ ਕਾਫੀ ਕਮੈਂਟਸ ਆ ਰਹੇ ਸੀ PT ਦੇ। ਅਤੇ ਹੋਪ ਕਰਦਾ ਤੁਸੀਂ ਜਿਹੜੀ ਸਾਰੀ ਵੀਡੀਓ ਪੂਰੀ ਧਿਆਨ ਨਾਲ ਵੇਖੀ ਹੋਊਗੀ ਅਤੇ ਤੁਹਾਨੂੰ ਜਿਹੜਾ PT ਦਾ ਸ਼ਡਿਊਲ ਆ ਉਹ ਪਤਾ ਲੱਗ ਗਿਆ ਹੋਊਗਾ। ਅਤੇ ਹੋਰ ਜੇ ਤੁਹਾਡੀ ਕੋਈ ਕੁਐਰੀ ਹੋਈ ਤਾਂ ਮੈਨੂੰ ਕਮੈਂਟਸ ਦੇ ਵਿੱਚ ਦੱਸ ਦਿਓ ਅਤੇ ਆਪਾਂ ਕੋਸ਼ਿਸ਼ ਕਰਾਂਗੇ ਉਹਦੇ ਉੱਪਰ ਵੀ ਵੀਡੀਓ ਬਣਾਉਣ ਦੀ। ਅਤੇ ਆਪਾਂ ਫਿਰ ਵਿਦਾ ਲੈਂਦੇ ਤੁਹਾਡੇ ਤੋਂ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।